ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦਾ ਨੜਿਨਵੇਂ ਵਾਂ ਬਰਸੀ ਸਮਾਗਮ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਸੇਵਾਦਾਸ ਜੀ ਮਹਾਰਾਜ ਤੋਂ ਵਰਸਾਏ ਹੋਏ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਜੀ ਮਹਾਰਾਜ, ਵਾਈਸ ਚੇਅਰਮੈਨ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ, ਉਹਨਾਂ ਦੇ ਉਦਮ ਉਪਰਾਲਾ ਸਦਕਾ ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਚੌਦਾਂ ਜੁਲਾਈ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਪਰਾ ਆਰੰਭ ਹੋਈ ਸੀ ਔਰ ਲਗਾਤਾਰ ਇਕੱਤੀ ਜੁਲਾਈ ਤੱਕ ਸਤਾਈ ਸ੍ਰੀ ਅਖੰਡ ਜਾਪ ਵੱਖ-ਵੱਖ ਪਰਿਵਾਰਾਂ ਵੱਲੋਂ, ਦੇਸ਼ਾਂ ਵਿਦੇਸ਼ਾਂ ਦੀਆਂ ਸਾਧ ਸੰਗਤਾਂ ਵੱਲੋਂ ਅਤੇ ਡੇਰੇ ਵੱਲੋਂ ਸੰਗਤ ਦੇ ਭਲੇ ਵਾਸਤੇ ਜਾਪ ਕੀਤੇ ਗਏ। ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਗਏ, ਜਿਸ ਵਿੱਚ ਸ੍ਰੀ ਗੁਰਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ ਅਤੇ ਵੱਖ-ਵੱਖ ਸੰਪਰਦਾਇ ਮਹਾਂਪੁਰਸ਼ਾਂ ਨੇ ਆ ਕਰਕੇ ਸ਼ਿਰਕਤ ਕੀਤੀ ਔਰ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਜੀ ਮਹਾਰਾਜ ਜੀ ਨੂੰ ਅਤੇ ਸ਼ਹੀਦ ਸਰਦਾਰ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਔਰ ਪਤਵੰਤੇ ਸੱਜਣਾ ਨੇ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਗਏ ਔਰ ਬੇਅੰਤ ਸੰਗਤਾਂ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ ਤਪੋਮਈ ਸਥਾਨਾਂ ਤੇ ਹਰ ਸਾਲ ਹਰ ਸੰਗਰਾਂਦ ਸਮਾਗਮ ਤੇ ਪਹੁੰਚਦੀਆਂ ਹਨ ਔਰ ਮਹਾਂਪੁਰਸ਼ਾਂ ਵੱਲੋਂ ਉਹਨਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕਰਕੇ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ ਦਾ ਉਪਦੇਸ਼ ਦਿੱਤਾ ਜਾਂਦਾ ਹੈ ਔਰ ਏਕਤਾ ਭਾਈਚਾਰ ਦੀ ਸਾਂਝ ਦੀ ਗੱਲ ਕੀਤੀ ਜਾਂਦੀ ਹੈ ਔਰ ਨਸ਼ਿਆਂ ਦੇ ਜਿਹੜਾ ਹੈ ਪੰਜਵਾਂ ਦਰਿਆ ਵਗ ਰਿਹਾ ਹੈ ਤੇ ਜਿਹੜੇ ਸਾਡੇ ਨੌਜਵਾਨ ਵੀਰ ਭਰਾ ਇਹਦੇ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਜਿਹੜਾ ਹੈ ਇਹ ਗੁਰਬਾਣੀ ਕੀਰਤਨ ਦੁਆਰਾ ਹੀ, ਬਾਣੀ ਦੇ ਦੁਆਰਾ ਲੜ ਲੱਗ ਕੇ ਹੀ ਉਹਨਾਂ ਮਾੜੀ ਸੰਗਤ ਤੋਂ ਆਪਾਂ ਬਚ ਸਕਦੇ ਹਾਂ। ਔਰ ਹੈਲਪ ਹੈਲਪਿੰਗ ਵੱਲੋਂ ਉਹਨਾਂ ਨੇ ਵੱਲੋਂ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਮਹਾਨ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਕਾਫੀ ਨੌਜਵਾਨਾਂ ਨੇ, ਕਿਉਂਕਿ ਲੋੜ ਸਮੇਂ ਦੇ ਅਨੁਸਾਰ ਜਦੋਂ ਕਿਸੇ ਮਰੀਜ਼ ਨੂੰ ਲੋੜ ਪੈਂਦੀ ਹੈ ਤੇ ਉਹ ਸਾਡੇ ਵੀਰ ਭਰਾ ਜਦੋਂ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਆ ਕਰਕੇ, ਮਹਾਨ ਸੰਤ ਸਮਾਗਮਾਂ ਦੇ ਵਿੱਚ ਆ ਕਰਕੇ ਖੂਨਦਾਨ ਕੈਂਪ ਲਗਾਉਂਦੇ ਨੇ ਤੇ ਸਾਡੇ ਨੌਜਵਾਨ ਉਹ ਖੂਨਦਾਨ ਕੈਂਪ ਕਰ ਲ- ਦਿੰਦੇ ਨੇ, ਬਲੱਡ ਡੋਨੇਸ਼ਨ ਦਿੰਦੇ ਨੇ ਤੇ ਉਹਦੇ ਨਾਲ ਜਿਹੜਾ ਹੈ ਪਤਾ ਨਹੀਂ ਕਿਸ ਜੀਵ ਦੀ ਜਿਹੜੀ ਹੈ ਉਸ ਸਮੇਂ ਜਿਹੜੀ ਹੈ ਜਾਨ ਬਚ ਜਾਂਦੀ ਹੈ। ਇਹ ਸਾਰਾ ਜਿਹੜਾ ਉਪਰਾਲਾ ਹੁੰਦਾ ਹੈ ਡੇਰੇ ਦੇ ਜਿਹੜੇ ਮੌਜੂਦਾ ਗੱਦੀ ਨਸ਼ੀਨ ਹੁੰਦੇ ਹਨ, ਜੇ ਤਾਂ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ, ਉਹਨਾਂ ਦੇ ਗੱਦੀ ਨਸ਼ੀਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਮਹਾਰਾਜ ਦੇ ਹੁਕਮਾਂ ਦੇ ਨਾਲ ਮਹਾਨ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ ਔਰ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੀ ਨੜਿਨਵੇਂ ਅਤੇ ਮਹਾਨ ਸੰਤ ਸਮਾਗਮ ਦਾ ਜਿਹੜਾ ਆਯੋਜਨ ਕੀਤਾ ਗਿਆ। ਤੇ ਦਾਸ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਟ ਪੰਜਾਬ ਵੱਲੋਂ ਸਤਿਗੁਰਾਂ ਨੂੰ ਔਰ ਸ਼ਹੀਦ ਬਾਬਾ ਊਧਮ ਸਿੰਘ ਜੀ ਨੂੰ ਕੋਟਨ ਕੋਟ ਨਮਸਕਾਰ ਕਰਦਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਔਰ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ, ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦਰੀ ਕਰਦਾ ਹੈ ਕਿ ਧੰਨ ਧੰਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਜੀ ਮਹਾਰਾਜ ਜੀ ਨੂੰ ਦੇਹ ਅਰੋਗਤਾ, ਚੜ੍ਹਦੀ ਕਲਾ, ਡੇਰੇ ਨੂੰ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਕਰਨ। ਇਸੇ ਤਰ੍ਹਾਂ ਪਿਛੋ ਸ਼ੋਭ ਪਛਾਤ ਕਰਦੇ ਰਹਿਣ। ਔਰ ਸਾਡੇ ਚੈਨਲਾਂ ਤੋਂ ਵੀ ਵੀਰਾਂ ਨੇ ਸੱਤ ਚੈਨਲ ਆਏ ਸਨ, ਜਿਨ੍ਹਾਂ ਨੇ ਜਿਹੜਾ ਹੈ ਇੱਕ ਇੱਕ ਜਿਹੜੀ ਗੁਰਬਾਣੀ ਦੀ ਕਥਾ ਕੀਰਤਨ ਜਿਹੜਾ ਹੈ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਹੈ। ਸਾਰੇ ਹੀ ਮੀਡੀਆ ਵਾਲੇ ਵੀਰਾਂ ਦਾ ਕੋਟਾਨ ਕੋਟਾਨ ਧੰਨਵਾਦ ਕਰਦਾ ਹੈ। ਪ੍ਰੈਸ ਤੋਂ ਵੀ ਸਾਡੇ ਵੀਰ ਆਏ ਨੇ ਔਰ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਸਾਰੀ ਕਵਰੇਜ ਕਰਕੇ ਸੰਗਤਾਂ ਨੂੰ ਜਨ ਜਨ ਤੱਕ ਪਹੁੰਚਾਉਣੀ ਹੈ, ਕਿਉਂਕਿ ਜਿੰਨਾ ਚਿਰ ਕੋਈ ਵੀ ਸਮਾਗਮ ਹੈ ਉਹ ਚੱਲਦਾ ਹੈ, ਚੱਲਣ ਤੋਂ ਬਾਅਦ ਸਮਾਪਤ ਹੋ ਜਾਂਦਾ ਹੈ ਔਰ ਜਿਹੜਾ ਕਵਰੇਜ ਕਰਕੇ ਨੈੱਟ 'ਤੇ ਪਾ ਦਿੱਤੀ ਜਾਂਦੀ ਹੈ ਤੇ ਜਿਹੜੀਆਂ ਸੰਗਤਾਂ ਨਹੀਂ ਆ ਸਕਦੀਆਂ ਉਹ ਆਪਣੇ ਘਰ ਬੈਠੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਸਮਾਗਮ ਦਾ ਜਿਹੜਾ ਹੈ ਉਹ ਲਾਹਾ ਪ੍ਰਾਪਤ ਕਰ ਲੈਂਦੀਆਂ ਨੇ। ਇਸ ਕਰਕੇ ਸਾਰੇ ਹੀ ਪ੍ਰੈਸ ਵਾਲਿਆਂ ਦਾ ਔਰ ਇਲੈਕਟ੍ਰੋਨਿਕ ਮੀਡੀਆ ਵਾਲੇ ਵੀਰਾਂ ਦਾ ਸਾਰਿਆਂ ਦਾ ਕੋਟਾਨ ਕੋਟਾ ਧੰਨਵਾਦ, ਜਿਨ੍ਹਾਂ ਕਵਰੇਜ ਕਰਕੇ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਇਸ ਕਰਕੇ ਸਾਰਿਆਂ ਹੀ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ ਸੰਤ ਬਾਬਾ ਸੀਤਲ ਦਾਸ ਜੀ ਵੱਲੋਂ, ਜਿਨ੍ਹਾਂ ਨੇ ਰੱਬੀ ਬਾਣੀ ਦੇ ਸ੍ਰੀ ਅਖੰਡ ਜਾਪ ਡੇਰੇ ਵਿਖੇ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ ਨੜਿਨਵੇਂ ਵਾਸੀ ਸਮਾਗਮ ਦੇ ਵਿੱਚ ਸਹਿਯੋਗ ਕੀਤਾ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨਾ ਭਾਗ ਮਥਾਹੇ।
ਸੇ ਨਾਨਕ ਹਰੰ ਮਾਣ ਦੋ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਆਦਰਣੀਏ, ਬੰਦਨੀਏ, ਪੂਜਨੀਏ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਤਸ਼ਾਹ ਜੀ ਦੀ ਪਵਿੱਤਰ ਗੋਦ ਦੇ ਵਿੱਚ ਔਰ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ ਦੇ ਸੰਤ ਮਹਾਂਪੁਰਸ਼ ਜੋ ਮੰਚ ਤੇ ਬਿਰਾਜਮਾਨ ਨੇ ਔਰ ਬ੍ਰਹਮ ਗਿਆਨੀ, ਬ੍ਰਹਮਲੀਨ, ਤਤਵੇਤਾ, ਸਮਦਾਸੀ, ਦੀਰਘਦਰਸ਼ੀ, ਆਤਮਦਰਸ਼ੀ, ਭੇਖ ਭੂਸ਼ਣ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਜੀ ਮਹਾਰਾਜ, ਉਦਾਸੀਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੇਵਾਦਾਸ ਜੀ ਮਹਾਰਾਜ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਔਰ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੋਸਾਇਟੀ ਜੇਠ ਪੰਜਾਬ ਦੇ ਵਾਈਸ ਚੇਅਰਮੈਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੇ ਮਹਾਨ ਉਦਮ ਉਪਰਾਲਾ ਸਦਕਾ ਸਮੂਹ ਸੰਗਤਾਂ ਦੇ ਸਹਿਯੋਗ, ਨਗਰ ਨਿਵਾਸੀ, ਇਲਾਕਾ ਨਿਵਾਸੀ, ਵਿਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦਾ ਜੋ ਨੜਿਨਵਾਂ ਮਹਾਨ ਬਰਸੀ ਸਮਾਗਮ, ਮਹਾਨ ਸੰਤ ਸਮਾਗਮ ਦਾ ਜਿਹੜਾ ਹੈ ਆਯੋਜਨ ਕੀਤਾ ਗਿਆ ਹੈ, ਜਿੱਥੇ ਅੱਜ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦਾ ਮਹਾਨ ਬਰਸੀ ਸਮਾਗਮ ਹੈ, ਉਹਦੇ ਨਾਲ ਨਾਲ ਅੱਜ ਕੌਮ ਦਾ ਇੱਕ ਯੋਧਾ ਹੈ, ਉਹਨਾਂ ਦਾ ਵੀ ਅੱਜ ਸ਼ਹੀਦੀ ਦਿਨ ਹੈ। ਕਿਉਂਕਿ ਆਪਾਂ ਨੂੰ ਪਤਾ ਤਾਂ ਨਾਲ ਤਾਂ ਲੱਗੂਗਾ ਜੇ ਆਪਾਂ ਸੁਣਾਂਗੇ, ਸੁਣਨਾ ਤਾਂ ਆਪਾਂ ਹੈ ਨਹੀਂ। ਸਰਕਾਰਾਂ ਆਈਆਂ, ਚਾਹੇ ਬੀਜੇਪੀ ਦੀ ਆਈ, ਚਾਹੇ ਕਾਂਗਰਸ ਦੀ ਆਈ, ਚਾਹੇ ਅਕਾਲੀਆਂ ਦੀ ਆਈ, ਚਾਹੇ ਉੱਤਰ ਪ੍ਰਦੇਸ਼ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਦੀ ਆਈ, ਚਾਹੇ ਜਿੰਨੇ ਸਾਡੇ ਲੀਡਰ ਆਏ ਨੇ, ਉਸ ਜਿਹੜਾ ਸ਼ਹੀਦ ਹੋਇਆ ਨਾ, ਸ਼ਹੀਦ ਊਧਮ ਸਿੰਘ ਦੀ, ਉਹਦਾ ਦੇ ਪਰਿਵਾਰ ਦੀ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ। ਜੇ ਫੜੀ ਤਾਂ ਦੱਸ ਦਿਓ, ਕਿਸੇ ਨੇ ਬਾਂਹ ਨਹੀਂ ਫੜੀ। ਮੈਂ ਪਿੱਛੇ ਜਿਹੇ ਇੱਕ ਦਿਨ ਫੋਟੋ ਦੇਖਦਾ ਸੀ, ਉਹਨਾਂ ਦੇ ਰਿਸ਼ਤੇ ਦੇ ਵਿੱਚੋਂ ਪੋਤਾ ਲੱਗਦੇ ਨੇ, ਉਹ ਦਿਹਾੜੀਆਂ ਕਰਦਾ।
ਲੀਡਰ ਸਾਡੀ ਕੌਮ ਦੇ ਵਿੱਚ ਘੱਟ ਨਹੀਂ, ਬਹੁਤ ਹੈ, ਚਾਹੇ ਉਹ ਪਾਰਟੀ ਕਿਸੇ ਦੇ ਵਿੱਚ ਵੀ ਹੋਵੇ, ਪਰ ਕੇਵਲ ਤੇ ਕੇਵਲ ਉੱਥੇ ਤੱਕ ਹੀ ਸੀਮਤ ਹੁੰਦੇ ਨੇ ਜਿੱਥੇ ਤੱਕ ਉਹਨਾਂ ਦਾ ਦਾਇਰਾ ਹੈ। ਪਰ ਸਾਧ ਸੰਗਤ ਜੀ, ਉਸ ਵੀਰ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ, ਜਿਹਦੀ ਛੋਟੀ ਅਵਸਥਾ ਜਿੱਥੇ ਜਨਰਲ ਡਾਇਰ ਨੇ ਆਰਡਰ ਕੀਤਾ ਸੀ, ਜਲਿਆਂਵਾਲਾ ਬਾਗ ਹੋਇਆ ਔਰ ਛੋਟੀ ਅਵਸਥਾ ਦੇ ਵਿੱਚ ਸੰਕਲਪ ਲਿਆ ਔਰ ਫਿਰ ਇੰਗਲੈਂਡ ਦੀ ਧਰਤੀ ਦੇ ਉੱਤੇ ਜਾ ਕਰਕੇ ਉਸ ਜਨਰਲ ਡਾਇਰ ਨੂੰ ਸੋਧਿਆ। ਗੱਜ ਕੇ ਆਖੋ ਸਤਨਾਮ। ਆਪਾਂ ਜਾਗਦੇ ਬੈਠੇ ਆਪਾਂ ਕਿਤੇ ਸੱਤ ਆਪਾਂ ਸਤਨਾਮ ਵਾਹਿਗੁਰੂ ਨਹੀਂ ਕਹਿ ਸਕਦੇ। ਆਪਾਂ ਜਾਗਦੇ ਹੀ ਨਹੀਂ ਬੈਠੇ, ਸਾਨੂੰ ਪਤਾ ਹੀ ਨਹੀਂ ਆਪਾਂ ਕਿਹਦੇ ਔਲਾਦ ਕਿਹਨਾਂ ਦੀ ਆ। ਨੜਿਨਵੇਂ ਸਾਲ ਹੋ ਗਏ, ਨੜਿਨਵੇਂ ਸਾਲ, ਅਗਲੇ ਸਾਲ ਸੌਵੀਂ ਬਰਸੀ ਮਨਾਈ ਜਾਣੀ ਹੈ ਔਰ ਵੱਡਾ ਸਮਾਗਮ ਦਾ ਜਿਹੜਾ ਆਯੋਜਨ ਮਹਾਂਪੁਰਸ਼ਾਂ ਨੇ ਦੱਸਿਆ ਸਾਡੇ ਸੈਕਟਰੀ ਸਾਹਿਬ ਨੇ। ਔਰ ਸਾਧ ਸੰਗਤ ਜੀ, ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਆਜ਼ਾਦੀ ਹੋਈ ਸੀ, ਸ੍ਰੀ ਗੁਰੂ ਦਾਸ ਸਾਧੂ ਸੰਪਰਦਾ ਸੁਸਾਇਟੀ ਦਾ ਗਠਨ ਹੋਇਆ ਸੀ ਔਰ ਉੱਨੀ ਸੌ ਛਿਹੱਤਰ ਦੇ ਵਿੱਚ ਇਹ ਸਾਡੀ ਸਭਾ ਰਜਿਸਟਰਡ ਹੋਈ ਸੀ ਔਰ ਉਣੰਜਾ ਸਾਲ ਹੋ ਗਏ ਨੇ ਇਹਨੂੰ ਹੈੱਡ ਆਫਿਸ ਬਣੇ ਨੂੰ, ਉਣੰਜਾ ਸਾਲ। ਜੇ ਸੌਵੀਂ ਬਰਸੀ ਮਨਾਉਣੀ ਆ, ਪੰਜਾਹਵੀਂ ਜਿਹੜੀ ਆ ਅੱਧ ਸ਼ਤਾਬਦੀ ਸ੍ਰੀ ਗੁਰੂ ਦਾਸ ਸਾਧੂ ਸੰਪਰਦਾ ਸੁਸਾਇਟੀ ਬਣੀ ਦੀ ਵੀ ਮਨਾ ਲਿਓ। ਇਹ ਸਾਡਾ ਫਰਜ਼ ਬਣਦਾ, ਅੱਧ ਸ਼ਤਾਬਦੀ ਹੋ ਜਾਣੀ ਹੈ ਸ੍ਰੀ ਗੁਰੂ ਦਾਸ ਸਾਧੂ ਸੰਪਰਦਾ ਸੁਸਾਇਟੀ ਨੂੰ ਰਜਿਸਟਰਡ ਹੋਇਆ ਨੂੰ। ਸਾਧ ਸੰਗਤ ਜੀ, ਜਿਨ੍ਹਾਂ ਨੇ ਲੰਗਰ ਛਕਾਇਆ ਉਹ ਤਾਂ ਨਾਭੇ ਦੀ ਜੇਲ੍ਹ 'ਚ ਬਹਿ ਗਏ, ਗੌਰਮੈਂਟ ਨੇ ਬਹਾਲ ਦਿੱਤਾ। ਪਰ ਸਾਧ ਸੰਗਤ ਜੀ, ਜਿਨ੍ਹਾਂ ਨੇ ਸ਼ਹੀਦੀਆਂ ਕੀਤੀਆਂ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਕਿਸੇ ਐਮਐਲਏ ਨੇ ਬਾਂਹ ਨਹੀਂ ਫੜੀ, ਕਿਸੇ ਐਮਪੀ ਨੇ ਬਾਂਹ ਨਹੀਂ ਫੜੀ, ਕਿਸੇ ਮੁੱਖ ਮੰਤਰੀ ਨੇ ਬਾਂਹ ਨਹੀਂ ਫੜੀ, ਕਿਸੇ ਪ੍ਰਧਾਨ ਮੰਤਰੀ ਨੇ ਬਾਂਹ ਨਹੀਂ ਫੜੀ। ਜੇ ਉਹ ਚਾਹੁੰਦੇ ਤੇ ਆਪਣੇ ਕੋਟੇ 'ਚ ਭਾਵੇਂ ਸਾਰੇ ਪਰਿਵਾਰ ਨੂੰ ਨੌਕਰੀਆਂ ਤੇ ਲਗਾ ਦਿੰਦੇ, ਉਹਨਾਂ ਦੀ ਗਰੀਬੀ ਚੱਕ ਦਿੰਦੇ। ਪਰ ਸਾਧ ਸੰਗਤ ਜੀ, ਅੱਜ ਉਹ ਗੱਲ ਨਹੀਂ ਜਿੱਦਾਂ ਹੁਣ ਹੁਣ ਕਿਹਾ ਨਾ ਵੀ ਕੱਲਾ ਜਿਹੜਾ ਹੈ, ਅੱਜ ਟੀਮ ਵਰਕ ਦਾ ਕੰਮ ਹੈ। ਸਾਡੀ ਟੀਮ ਹੀ ਘੱਟ ਹੈ, ਸਰਕਾਰ ਕਿਉਂ ਨਹੀਂ ਬਣਦੀ? ਕੱਲਾ ਪਾ ਲਓ ਵੋਟ ਇੱਕ, ਚੱਲ ਜਾਓ ਘਰ ਨੂੰ। ਅੱਜ ਇਕੱਠ ਦੀ ਲੋੜ ਹੈ। ਜਿੰਨਾ ਚਿਰ ਸਾਡਾ ਇਕੱਠ ਵਧੂਗਾ ਨਹੀਂ, ਉਨਾ ਚਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ। ਇਸ ਕਰਕੇ ਬਚਨ ਵਿਚਾਰ ਉਹ ਕਰੋ ਜਿਸ ਦੇ ਨਾਲ ਕੌਮ ਦਾ ਜਿਹੜਾ ਹੈ ਉਹ ਭਲਾ ਹੋ ਸਕੇ।
ਇਸ ਸੰਸਾਰ ਦੇ ਵਿੱਚ ਇੱਕੋ ਵਾਰੀ ਆਉਣਾ ਤੇ ਇੱਕੋ ਵਾਰੀ ਜਾਣਾ ਹੈ। ਸੱਚ ਕਹਿਣਾ ਬੜਾ ਔਖਾ ਹੈ। ਜਦੋਂ ਇਸ ਸੰਸਾਰ ਦੇ ਵਿੱਚ ਜੀਵ ਆਉਂਦਾ ਹੈ, ਉਸ ਵੇਲੇ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪ੍ਰਮਾਤਮਾ ਨਾਲ ਵਾਅਦਾ ਕਰਕੇ ਆਉਂਦਾ ਹੈ ਮਾਤਾ ਦੀ ਗਰਭ ਦੇ ਵਿੱਚ, ਜੋ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਛੇ ਸੌ ਤੇਰਾਂ ਅੰਗ ਤੇ ਫਰਮਾਨ ਕਰਦੇ ਨੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਾਤਾ ਦੀ ਗਰਭ ਦੇ ਵਿੱਚ ਜਦੋਂ ਪੁੱਠਾ ਲਟਕਿਆ ਸੀ ਨਾ, ਉਸ ਵੇਲੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਸੀ, ਸੱਚੇ ਪਾਤਸ਼ਾਹ ਮੈਨੂੰ ਜਨਮ ਦੇ ਦੇ, ਮੈਂ ਤੇਰੀ ਬੰਦਗੀ ਕਰਾਂਗਾ, ਚੰਗੇ ਕਰਮ ਕਰਾਂਗਾ। ਮਾਇਆ ਅਗਨ ਸਭ ਏਕੋ ਜਿਹੀ ਕਰਤਾ ਖੇਲ ਰਚਾਇਆ। ਜਦੋਂ ਮਾਤਾ ਦੀ ਗਰਭ ਦੇ ਵਿੱਚ ਤੜਫਦਾ ਸੀ, ਉੱਤੇ ਮਾਤਾ ਦੀ ਗਰਭ ਦੀ ਅਗਨ ਸੀ। ਜਦੋਂ ਸੰਸਾਰ ਦੇ ਵਿੱਚ ਆਇਆ ਤੇ ਫਿਰ ਸੰਸਾਰ ਦੀ ਮਾਇਆ ਦੀ ਅਗਨ ਇਹੋ ਜਿਹੀ ਲੱਗੀ, ਹੁਣ ਇੱਥੇ ਆਪਾਂ ਤੜਫਦੇ ਫਿਰਦੇ। ਜੋ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਨੇ ਇਸ ਕਾਲਿਆ ਧਰਤੀ ਤੇ ਜਿਹੜਾ ਉਹ ਬੂਟਾ ਲਾਇਆ, ਉਹ ਬੂਟਾ ਕਾਹਦਾ ਲਾਇਆ? ਨਾਮ ਦਾ ਲਾਇਆ। ਤੇ ਉਸੇ ਬੂਟੇ ਨੂੰ ਅੱਗੇ ਵਧਾਇਆ ਸੰਤ ਬਾਬਾ ਸੇਵਾਦਾਸ ਮਹਾਰਾਜ ਜੀ ਨੇ, ਕਿਉਂਕਿ ਸੰਤ ਬਾਬਾ ਸੇਵਾਦਾਸ ਮਹਾਰਾਜ ਜੀ ਜਦੋਂ ਇਲੈਕਸ਼ਨ ਖੜੇ ਹੋਏ ਸੀ ਨਾ, ਸਾਡੇ ਲੋਕ ਕਹਿਣ ਲੱਗ ਪਏ ਇਹਨਾਂ ਨੇ ਕਿਹੜੇ ਸਰਾਧ ਕਰਨੇ ਉੱਥੇ ਜਾ ਕੇ। ਇਦਾਂ ਦੀਆਂ ਵੀ ਗੱਲਾਂ ਹੋਈਆਂ ਸੀ, ਕਿਉਂਕਿ ਸਾਡੇ ਸੰਤ ਬਾਬਾ ਹਰੀਦਾਸ ਮਹਾਰਾਜ ਜੀ ਦੱਸਿਆ ਕਰਦੇ ਸੀ, ਕਿਉਂਕਿ ਸੰਤ ਬਾਬਾ ਸੇਵਾਦਾਸ ਮਹਾਰਾਜ ਜੀ ਦੇ ਸਮਕਾਲੀ ਮਹਾਂਪੁਰਸ਼, ਉਹ ਪਹਿਲੀ ਸਭਾ ਦੇ ਪਹਿਲੇ ਮਹਾਂਪੁਰਸ਼ ਸੀ। ਡੇਰਾ ਸੱਚਖੰਡ ਡਾਂਡੀਆਂ ਦੇ ਵਿੱਚ ਸਭਾ ਜਿਹੜੀ ਸੀ ਉਹ ਬਣੀ ਸੀਗੀ, ਕਿਉਂਕਿ ਜਦੋਂ ਜਿੱਦਾਂ ਜਿੱਦਾਂ ਅਮੀਰੀ ਆਉਂਦੀ ਜਾਂਦੀ ਆ, ਮਾਰੀ ਅਮੀਰੀ ਆਉਂਦੀ ਜਾਂਦੀ ਹੈ, ਗਰੀਬਾਂ ਨੂੰ ਦਬਾਇਆ ਜਾਂਦਾ, ਚਾਹੇ ਉਹ ਕਿਸੇ ਵੀ ਸਮਾਜ 'ਚ ਹੋਵੇ। ਉੱਨੀ ਸੌ ਸੰਤਾਲੀ ਦੇ ਵਿੱਚ ਸੰਤ ਬਾਬਾ ਹਰਭਜਨ ਸਿੰਘ ਜੀ ਜੋ ਬਵੇਲੀ ਪਿੰਡ ਦੇ ਹੋਏ ਨੇ, ਇਹਨਾਂ ਨੇ ਮਹਾਨ ਉਪਰਾਲਾ ਕੀਤਾ ਸੀ, ਪਹਿਲੇ ਪ੍ਰਧਾਨ ਉਹਨਾਂ ਨੂੰ ਬਣਾਇਆ ਸੀ ਔਰ ਡੇਰਾ ਸੱਚਖੰਡ ਡਾਂਡੀਆਂ ਦੇ ਵਿੱਚ ਮਨਾਇਆ ਸੀ। ਸੱਤ ਚੈਨਲ ਚੱਲਦੇ ਨੇ। ਸੰਤ ਬਾਬਾ ਸੀਤਲਦਾਸ ਮਹਾਰਾਜ ਜੀ ਦਾ ਕਿੱਡਾ ਪਰ ਉਪਕਾਰ ਹੈ। ਜਿੰਨੀਆਂ ਤਾਂ ਸੰਗਤਾਂ ਆਈਆਂ ਨੇ, ਇਹਦੇ ਨਾਲ ਵੱਧ ਤਾਂ ਬਾਹਰ ਘੁੰਮਦੀਆਂ ਨੇ, ਕਿਉਂਕਿ ਕਈ ਤਾਂ ਛਕਣ ਛਕਾਉਣ ਵਾਸਤੇ ਆਏ ਨੇ, ਘੁੰਮਣ ਫਿਰਨ ਵਾਸਤੇ ਆਏ ਨੇ, ਪਰ ਸੰਤ ਬਾਬਾ ਸੀਤਲਦਾਸ ਮਹਾਰਾਜ ਨੇ ਸੱਤ ਚੈਨਲ ਲਾਏ ਨੇ। ਅੱਜ ਦੇਖੋ, ਜਿਹੜੀਆਂ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਹੋਣਗੀਆਂ, ਉਹ ਸੋਚਦੀਆਂ ਹੋਣਗੀਆਂ ਕਿ ਅਸੀਂ ਸਤਿਗੁਰਾਂ ਦੇ ਸਮਾਗਮ ਤੇ ਜਾਂਦੇ, ਆਪਾਂ ਉੱਥੋਂ ਝੋਲੀਆਂ ਭਰ ਕੇ ਆਉਂਦੇ, ਪਰ ਜਿਹੜੇ ਆਪਾਂ ਇੱਥੇ ਆਏ ਆ, ਨਾ ਆਪਾਂ ਚੁੱਪ ਕਰਕੇ ਬੈਠਦੇ ਆ, ਨਾ ਆਪਾਂ ਗੱਲ ਸੁਣ ਕੇ ਰਾਜੀ ਆ, ਨਾ ਸਾਨੂੰ ਪਤਾ ਹੈ ਵੀ ਸਾਡੇ ਕੌਮ ਦੇ ਵਿੱਚ ਕਿੱਡੇ ਕਿੱਡੇ ਰਹਿਬਰ ਹੋਏ ਨੇ ਔਰ ਕਿਹਨਾਂ ਨੇ ਕੀ ਕੀ ਕੀਤਾ। ਨਾ ਸਾਡਾ ਕੋਈ ਲੀਡਰ ਨਾਂ ਲੈਂਦਾ, ਨਾ ਸਾਡਾ ਕੋਈ ਸਮਾਜ ਦਾ ਆਗੂ ਨਾਂ ਲੈਂਦਾ, ਤਾਂ ਫਿਰ ਲਊਗਾ ਕੌਣ? ਕੇਵਲ ਤੇ ਕੇਵਲ WhatsApp ਦੇ ਉੱਤੇ, Facebook ਦੇ ਉੱਤੇ ਉਹਨਾਂ ਨੂੰ ਨਮਨ ਕਰਨ ਦੇ ਨਾਲ ਨਹੀਂ ਸਰ ਜਾਣਾ। ਉਹਨਾਂ ਨੇ ਜੇ ਕੁਝ ਕੀਤਾ ਹੈ ਤਾਂ ਉਹਨਾਂ ਨੂੰ ਦੁਨੀਆ 'ਚ, ਸੰਸਾਰ 'ਚ ਆਪਣੇ ਬੱਚਿਆਂ ਨੂੰ ਅੱਗੇ ਦੱਸਣਾ ਪਊਗਾ ਵੀ ਇਦਾਂ ਦੇ ਰਹਿਬਰ ਹੋਏ ਨੇ ਸਾਡੇ, ਜਿਨ੍ਹਾਂ ਨੇ ਜਿਹੜਾ ਹੈ ਜਨਰਲ ਡਾਇਰ ਨੂੰ ਕਿੱਡੀ ਉਸ ਵੇਲੇ ਸਿਕਿਉਰਿਟੀ ਹੋ ਗਈ। ਮੈਂ ਕੱਲ ਵਿਦੇਸ਼ ਤੋਂ ਆਇਆ, ਪੰਜ ਦਿਨ ਦੇ ਟੂਰ ਸੀ, ਵਿਦੇਸ਼ ਤੋਂ ਆਇਆ। ਜਦੋਂ ਆਪਾਂ ਪਲੇਨ ਦੇ ਵਿੱਚ ਬਹਿੰਦੇ ਆ ਨਾ, ਉਸ ਵੇਲੇ ਕਿੰਨੀ ਕੁ ਸਾਡੀ ਚੈਕਿੰਗ ਹੁੰਦੀ ਆ। ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ ਵਿਦੇਸ਼ਾਂ 'ਚ ਅਕਸਰ ਜਾਂਦੇ ਨੇ। ਮੈਂ ਕਿਹਾ ਪੰਜ ਸੱਤ ਕੁ ਇਹਨਾਂ ਦੇ ਟੂਰ ਹੁੰਦੇ ਨੇ ਸਾਲ ਦੇ ਵਿੱਚ। ਹੁਣ ਬਾਬਾ ਜੀ ਦਾ, ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਗਿਆਰਾਂ ਤੋਂ ਲੈ ਕੇ ਸਤਾਰਾਂ ਤੱਕ ਮਹਾਨ ਬਰਸੀ ਸਮਾਗਮ ਮਨਾਇਆ ਜਾਣਾ। ਇਹਨਾਂ ਨਾਲ ਥੋੜੇ ਦਿਨਾਂ ਬਾਅਦ ਵਿਦੇਸ਼ ਚਲ ਜਾਣਾ, ਕਿਉਂਕਿ ਸੰਗਤਾਂ ਯਾਦ ਕਰਦੀਆਂ ਨੇ, ਸੰਗਤਾਂ ਬੁਲਾਉਂਦੀਆਂ ਨੇ ਤਾਂ ਹੀ ਜਾਂਦੇ ਨੇ, ਐਵੇਂ ਤਾਂ ਜਾਂਦੇ ਨੇ। ਬਸ ਸਾਧ ਸੰਗਤ ਜੀ, ਜਿਹੜੇ ਗਏ ਨੇ ਉੱਥੇ ਜਿਹੜਾ ਹੈ ਚਿੜੀ ਤੱਕ ਨਹੀਂ ਫੜਕਣ ਦਿੰਦੇ। ਜਦੋਂ ਪਲੇਨ ਦੇ ਵਿੱਚ ਬਹਾਇਆ ਜਾਂਦਾ ਨਾ, ਸਾਰਾ ਕਵਰ ਕੀਤਾ ਜਾਂਦਾ, ਚਾਹੇ ਜਾਓ ਚਾਹੇ ਆਓ। ਪਰ ਸਾਧ ਸੰਗਤ ਜੀ, ਆਪਾਂ ਕਦੀ ਇਹ ਨਹੀਂ ਸੋਚਿਆ ਵੀ ਜਦੋਂ ਇਸ ਸੰਸਾਰ ਤੋਂ ਆਪਾਂ ਜਾਣਾ ਨਾ, ਉਸ ਲਈ ਵੀ ਕੱਲਾ ਕੱਲਾ ਜੇ ਆਪਾਂ ਸੱਚ ਝੂਠ ਕੀਤਾ, ਪਾਪ ਕੀਤਾ, ਠੱਗੀ ਕੀਤੀ, ਹੇਰਾ ਫੇਰੀ ਕੀਤੀ, ਕਿੰਨਾ ਕੁ ਨਾਮ ਜਪਿਆ, ਕਿੰਨੀ ਆਪਾਂ ਸੇਵਾ ਕੀਤੀ, ਕਿੰਨੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਆਪਣੇ ਜੀਵਨ ਦੇ ਆਪਾਂ ਲਾਹੇ ਖੱਟੇ ਨੇ, ਕਿੰਨਾ ਕੁ ਅਸੀਂ ਅੰਮ੍ਰਿਤ ਵੇਲੇ ਨੂੰ ਸਾਂਭਿਆ। ਕਿਉਂਕਿ ਤਪੋ ਰਾਜ, ਜਿੰਨਾ ਚਿਰ ਜੀਵ ਤਪ ਨਹੀਂ ਨਾ ਕਰਦਾ, ਬੰਦਗੀ ਨਹੀਂ ਨਾ ਕਰਦਾ, ਉਨਾ ਚਿਰ ਰਾਜ ਦੀ ਪ੍ਰਾਪਤੀ ਨਹੀਂ ਹੁੰਦੀ। ਔਰ ਜਦੋਂ ਰਾਜ ਪ੍ਰਾਪਤ ਹੋ ਜਾਂਦਾ ਹੈ ਤਾਂ ਫਿਰ।